ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਆਪਣਾ ਵਲੌਗ ਦੀ ਸਟਾਰਟਿੰਗ ਕਰ ਲਈ ਹੈ। ਚੌਲੇ ਲੈ ਕੇ ਆਂਦੇ ਸੀ ਆਪਾਂ, ਇਹ ਪੱਕੇ ਹੈਗੇ ਵੀ ਇਹਨਾਂ ਦੇ ਦਾਣੇ ਕੱਢਣੇ ਪੈਣਗੇ, ਤੇ ਜਿਹੜੇ ਇੱਕ ਦੋ ਹਨਾ ਕੱਚੇ ਹੋਣਗੇ ਤਾਂ ਉਹਨਾਂ ਨੂੰ ਆਪਾਂ ਕੱਟ ਕਰ ਲਾਂਗੇ, ਨਹੀਂ ਫਿਰ ਦਾਣੇ ਕੱਢ ਲਾਂਗੇ। ਇਸ ਤਰ੍ਹਾਂ ਮੋਟੇ ਮੋਟੇ ਦਾਣੇ ਨਿਕਲਦੇ ਨੇ। ਬਹੁਤ ਵਧੀਆ ਹਨਾ ਸਬਜ਼ੀ ਬਣਦੀ ਹੈ ਇਹਨਾਂ ਦੀ। ਮਤਲਬ ਕੱਚੇ ਨੇ ਹੁੰਦੇ ਨੇ ਜਿਹੜੇ ਆਪਾਂ ਚੀਰ ਕੇ ਬਣਾਉਂਦੇ ਆ, ਉਹਨਾਂ ਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ। ਇਸ ਤਰ੍ਹਾਂ ਜੇ ਆਪਾਂ ਦਾਣੇ ਕੱਢ ਕੇ ਬਣਾਉਂਦੇ ਆ ਫਿਰ ਵੀ ਬਹੁਤ ਵਧੀਆ ਬਣਦੀ ਹੈ। ਲਓ ਜੀ, ਕੂੜਾ ਵੱਧ ਨਿਕਲ ਆਇਆ, ਦਾਣੇ ਆਪਣੇ ਘੱਟ ਨਿਕਲੇ ਨੇ। ਵਿੱਚ ਆਪਾਂ ਮਿਰਚਾਂ ਧਰ ਦਿੱਤੀਆਂ ਨੇ ਹਨਾ, ਚਟਣੀ ਰਗੜ ਲਾਂਗੇ। ਅੱਜ ਮੈਂ ਸਵੇਰ ਦੇ ਕੱਪੜੇ ਸੁੱਕਣੇ ਪਾਏ ਹੈਗੇ, ਮੁੜ ਕੇ ਇਹ ਲਾਹੀ ਨਹੀਂ ਹੈਗੀ। ਉਹਦਾ ਆਪਾਂ ਪੌਣੇ ਸੁੱਕਣੇ ਪਾਏ, ਉਹ ਹੱਥੀਂ ਧੋ ਕੇ ਪਾਏ ਸੀਗੇ ਤੇ ਉਹ ਆਪਾਂ ਬਾਅਦ ਚ ਲਾ ਕੇ ਤੈਅ ਮਾਰ ਦਾਂਗੇ। ਇੱਕ ਦਿਨ ਛੋਟੇ ਹੋ ਗਏ ਨੇ ਹੁਣ, ਜਦੋਂ ਨੂੰ ਸਵੇਰ ਨੂੰ ਕੰਮ ਕਰਦੇ ਆ ਹਨਾ, ਉਦੋਂ ਨੂੰ ਦੁਪਹਿਰ ਦਾ ਟਾਈਮ ਹੋ ਜਾਂਦਾ, ਬਸ ਐਂ ਟਾਈਮ ਲੰਘ ਗਿਆ। ਤੇ ਵੈਸੇ ਧੁੱਪ ਵਗੈਰਾ ਧੁੱਪ ਨਹੀਂ ਹੋਣਾ ਇੰਨੀ ਹੁੰਦੀਗੀ। ਇਧਰ ਜੀ ਆਪਣੇ ਬਾਹਰ ਹਨਾ ਗਊਸ਼ਾਲਾ ਦੇ ਵਿੱਚੋਂ ਆਉਂਦੇ ਹੁੰਦਾ ਇੱਕ ਅੰਕਲ ਜਾ, ਤੇ ਉਹ ਲੈ ਕੇ ਰੇਹੜੀ ਜੀ, ਤੇ ਉਹਨੂੰ ਰੋਟੀਆਂ ਪਾਉਣ ਗਿਆ ਹਨਾ ਬੇਟਾ। ਆਟਾ ਵਗੈਰਾ ਹਨਾ ਆਪਾਂ ਰੋਟੀ ਵਗੈਰਾ ਕੁਝ ਵੀ ਪਾ ਸਕਦੇ ਹਾਂ।
ਲਓ ਜੀ, ਇੱਥੇ ਆਪਣੇ ਅੱਜ ਵੱਢਦੇ ਸੀ ਝੋਨਾ ਤੇ ਸੋਚਿਆ ਤੁਹਾਡੇ ਨਾਲ ਵੀ ਆਪਾਂ ਵੀਡੀਓ ਸ਼ੇਅਰ ਕਰ ਦਈਏ। ਤੇ ਕੰਬਾਈਨ ਆਪਣੀ ਲੱਗ ਚੁੱਕੀ ਹੈ। ਬਸ ਇੱਧਰਲੇ ਖੇਤ ਆਪਣਾ ਰਹਿੰਦਾ ਸੀ ਹਨਾ ਝੋਨਾ ਵੱਢਣ ਵਾਲਾ, ਤੇ ਬਾਕੀ ਆਪਣਾ ਸਾਰਾ ਨਿਬੜ ਗਿਆ ਸੀਗਾ। ਤੇ ਇੱਧਰ ਸਰਦਾਰ ਜੀ ਟਰੈਟ ਲਈ ਹਨਾ ਖੜੇ ਹੈਗੇ। ਤੇ ਅੱਗੇ ਆਪਾਂ ਦੀਵਾਲੀ ਤੋਂ ਪਹਿਲਾਂ ਹਨਾ ਝੋਨਾ ਵੱਢ ਦਿੰਨੇ ਹੁੰਨੇ ਆ ਤੇ ਕਣਕਾਂ ਬੀਜਣ ਲੱਗ ਜਾਂਦੇ ਹੁੰਨੇ ਆ। ਤੇ ਐਤਕੀ ਹੈ ਜਿਹੜੀ ਦੀਵਾਲੀ ਹੈ ਜਿਹੜੀ ਜ਼ਿਆਦਾ ਅਗੇਤੀ ਆ ਗਈ ਹੈ, ਤਾਂ ਕਰਕੇ ਐਤਕੀ ਆਪਣੇ ਝੋਨੇ ਹਨਾ ਲੇਟ ਨੇਗੇ, ਲੇਟ ਨਹੀਂ ਮਤਲਬ ਦੀਵਾਲੀ ਪਹਿਲਾਂ ਆ ਗਈ ਸੀ। ਤੇ ਵਾਹਿਗੁਰੂ ਸਾਰਿਆਂ ਦੇ ਹਨਾ ਤੰਦਰੁਸਤੀਆਂ ਨਾਲ ਕਿਰਪਾ ਰੱਖਣ ਵਾਹਿਗੁਰੂ ਜੀ, ਸਾਰਿਆਂ ਦੇ ਸੁੱਖ ਸ਼ਾਂਤੀ ਨਾਲ ਹਨਾ ਝੋਨੇ ਵੱਢੇ ਜਾਣ, ਕਿਉਂਕਿ 6 ਮਹੀਨਿਆਂ ਦੀ ਫਸਲ ਹੁੰਦੀ ਹੈ ਜੀ ਹਨਾ ਕਿਸਾਨਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਤੇ ਫਸਲ ਦੀ ਆਸ ਹੁੰਦੀ ਹੈ। ਤੇ ਕਦੇ ਕਦੇ ਆਪਾਂ ਸੋਚਿਆ ਹਨਾ ਖੇਤ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਦਿਆ ਕਰੀਏ। ਤੇ ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਤੇ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਹਨਾ ਸ਼ੇਅਰ ਕਰਿਆ ਕਰੋ ਤੇ ਬੈਲ ਆਈਕਨ ਦਾ ਬਟਨ ਆ ਜਿਹੜਾ ਔਨ ਰੱਖਿਆ ਕਰੋ ਤਾਂ ਕਿ ਆਪਣੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਡੇ ਤੱਕ ਜਲਦ ਪਹੁੰਚ ਸਕੇ। ਬਸ 4-5 ਦਿਨਾਂ ਦੇ ਵਿੱਚ ਸਾਰਿਆਂ ਦੇ ਝੋਨੇ ਨੇ ਤਕਰੀਬਨ ਵੱਢੇ ਜਾਣਗੇ ਤੇ ਫਿਰ ਬਸ ਕਣਕਾਂ ਦੀਆਂ ਤਿਆਰੀਆਂ ਹੋਣ ਲੱਗ ਜਾਣਗੀਆਂ। ਤੇ ਵਿਚਕਾਰ ਜਿਹੜੇ ਪਹਿਲਾਂ ਹਨਾ ਝੋਨਾ ਵੱਢ ਚੁੱਕੇ ਨੇ ਤੇ ਉਹ ਵਾਹਣ ਵਗੈਰਾ ਹਨਾ ਵਾਹ ਰਹੇ ਹੈਗੇ ਤੇ ਕਣਕ ਬੀਜਣ ਦੀ ਤਿਆਰੀ ਕਰ ਰਹੇ ਨੇ। ਲਓ ਜੀ, ਆਪਾਂ ਮਿੱਠੀ ਲੱਸੀ ਬਣਾ ਕੇ ਦੇ ਦਈਏ ਬੇਟੇ ਨੂੰ, ਕਿਉਂਕਿ ਉਹਨੂੰ ਮਿੱਠੀ ਲੱਸੀ ਵਧੀਆ ਲੱਗਦੀ ਹੈ। ਚੀਨੀ ਪਾਤੀ ਆਪਾਂ ਨੇ ਥੋੜੀ ਜੀ। ਸੰਘਣੀ ਜੀ, ਜਿਵੇਂ ਆਪਾਂ ਆਮ ਲੱਸੀ ਹਨਾ ਰਿੜਕ ਕੇ ਬਣਾਉਂਦੇ ਆ, ਉਹ ਨਹੀਂ ਕਹਿੰਦਾ ਮੈਂ ਪੀਣੀ। ਦਹੀਂ ਆਪਾਂ ਫੈਂਟ ਕੇ ਬਣਾ ਦਾਂਗੇ ਬਸ। ਉਹ ਨਮਕ ਪਾ ਕੇ ਹਨਾ ਉਹ ਨਹੀਂ ਪੀਂਦਾ ਲੱਸੀ। ਤੇ ਇਹ ਬਲੌਗ ਜਿਹੜਾ ਆਪਾਂ ਅਗਲੇ ਦਿਨ ਦਾ ਕੰਟੀਨਿਊ ਕੀਤਾਗਾ, ਕਿਉਂਕਿ ਉਹ ਵੀਡੀਓ ਆਪਣੀ ਛੋਟੀ ਰਹਿ ਗਈ ਸੀ ਕੱਲ, ਇਸ ਕਰਕੇ।
ਲਓ ਜੀ, ਆਪਾਂ ਬਣਾਉਣੇ ਆ ਫਰਾਈਮਜ। ਇੱਕ ਸਾਈਡ ਤੇ ਆਪਾਂ ਚਾਹ ਬਣਾ ਲਈਏ। ਇੱਧਰ ਆਪਾਂ ਘਿਓ ਪਾ ਕੇ ਰੱਖਿਆ ਹੋਇਆ ਥੋੜਾ ਜਿਹਾ। ਜੇ ਆਪਾਂ ਸਰੋਂ ਦੇ ਤੇਲ 'ਚ ਬਣਾ ਲੈਂਦੇ ਆ, ਫਿਰ ਇਹਨਾਂ ਦਾ ਰੰਗ ਆ ਜਿਹੜਾ ਚੇਂਜ ਹੋ ਜਾਂਦਾ, ਯੈਲੋ ਜਿਹਾ ਹੋ ਜਾਂਦਾ। ਉਹ ਵੀ ਥੋੜੇ ਕੜੱਤਣ ਜਿਹੇ 'ਚ ਹੋ ਜਾਂਦੇ ਆ ਖਾਣ ਲਈ ਤੇ ਟੇਸਟੀ ਘੱਟ ਲੱਗਦੇ ਆ ਉਸ ਬਣੇ ਹੋਏ ਸਰੋਂ ਦੇ ਤੇਲ 'ਚ। ਥੋੜੇ ਜਿਹੇ ਬਣਾਵਾਂਗੇ ਆਪਾਂ ਬਸ। ਲਓ ਜੀ, ਇੱਧਰ ਆਪਾਂ ਚੌਲੇ ਕੱਢ ਕੇ, ਦੇਖੋ ਦਾਣੇ ਕੱਢ ਕੇ ਰੱਖੇ ਸੀ ਕੱਲ। ਕੱਲ ਆਪਾਂ ਸਾਗ ਨੂੰ ਤੜਕਾ ਲਾ ਲਿਆ ਸੀ, ਤਾਂ ਕਰਕੇ ਆਪਾਂ ਚੌਲਿਆਂ ਦੀ ਸਬਜ਼ੀ ਨਹੀਂ ਬਣਾਈ ਸੀਗੀ। ਤੇ ਹੁਣ ਆਪਾਂ ਆਲੂ ਚੀਰ ਲੈਨੇ ਆਗੇ ਦੋ ਤਿੰਨ, ਸਬਜ਼ੀ ਬਣਾਉਨੇ ਆ ਆਪਾਂ ਆਲੂ ਚੌਲੇ। ਤੇ ਇਧਰ ਆਪਾਂ ਭਾਂਡੇ ਹਨਾ ਮਾਂਜ ਦਿੱਤੇ ਨੇ ਜਿਹੜੇ ਆਪਾਂ ਫਰਾਈਮਜ ਵਗੈਰਾ ਬਣਾਏ ਸੀ। ਤੇ ਕੋਈ ਚੀਜ਼ ਮਰਜ਼ੀ ਬਣਾ ਲਓ, ਭਾਂਡਿਆਂ ਦਾ ਦੇਖੋ ਢੇਰ ਲੱਗ ਜਾਂਦੇ ਨੇ। ਭਾਂਡੇ ਵਗੈਰਾ ਆਪਾਂ ਸਾਰੇ ਮਾਂਜ ਦਿੱਤੇ ਆ, ਕੱਪੜੇ ਵਗੈਰਾ ਦੀਆਂ ਤੈਹਾਂ ਲਾ ਦਿੱਤੀਆਂ ਨੇ, ਕਿਉਂਕਿ ਦਿਨ ਹੋ ਗਏ ਨੇ ਜੀ ਛੋਟੇ। ਹੁਣ ਇੱਥੇ 4:15 ਵਜੇ ਦਾ ਟਾਈਮ ਹੈ, ਬਾਹਰ ਦਿਖਾਉਂਦੇ ਆ ਤੁਹਾਨੂੰ ਵੀ ਆਥਣ ਜਿਹਾ ਹੋ ਜਾਂਦਾ ਹੁਣ ਤਾਂ 4 ਵਜੇ। ਤੇ ਗਰਮੀਆਂ ਦੇ ਵਿੱਚ ਦੇਖੋ 4 ਵਜੇ ਬਾਹਰ ਨਹੀਂ ਨਿਕਲਿਆ ਜਾਂਦਾ ਹੁੰਦਾ, ਇੰਨੀ ਧੁੱਪ ਹੁੰਦੀ ਹੈ।
ਦੇਖੋ ਜੀ, ਇਸ ਤਰ੍ਹਾਂ ਦਾ ਮੌਸਮ ਹੋ ਜਾਂਦਾ 4 ਵਜੇ, 4:15 ਵਜੇ। ਕੁਛ ਹੁਣ ਕਰਚੇ ਵਗੈਰਾ ਨੂੰ ਹਨਾ ਅੱਗ ਲਾ ਦਿੰਦੇ ਨੇ, ਤਾਂ ਕਰਕੇ ਧੂੰਏਂ ਨਾਲ ਜਮੀ ਹਨੇਰਾ ਜਿਹਾ ਹੋ ਜਾਂਦਾ। ਦੇਖੋ, 5 ਵਜੇ ਨੂੰ ਤਾਂ ਜਮੀ ਐਂ ਲੱਗੂਗਾ ਵੀ ਰਾਤ ਪੈਣ ਵਾਲੀ ਹੋ ਜਾਂਦੀ ਹੈ, ਕਿਉਂਕਿ 4, 4:15 ਵਜੇ ਕਰਚਿਆਂ ਨੂੰ ਅੱਗ ਲਾ ਦਿੰਦੇ ਆ ਕਿਸਾਨ ਵੀਰ, ਤੇ ਫਿਰ ਜਮੀ ਹੋਰ ਹੀ ਹੋ ਜਾਂਦਾ ਧੁੰਦਲਾ ਜਿਹਾ ਦਿਨ। ਅੱਗੇ ਦੇਖੋ, ਗਰਮੀਆਂ ਦੇ ਵਿੱਚ 4 ਵਜੇ ਬਾਹਰ ਨਹੀਂ ਨਿਕਲਿਆ ਜਾਂਦਾ ਹੁੰਦਾ। ਆਲੂ ਨੇ ਜਿਹੜੇ ਬਹੁਤ ਜਲਦੀ ਹਰੇ ਹੋ ਜਾਂਦੇ ਹੈਗੇ। ਜ਼ਿਆਦਾ ਆਲੂ ਨਹੀਂ ਆਪਾਂ ਬਸ ਪਾਉਂਦੇ ਹੈਗੇ, ਕੁਛ ਵਿੱਚੋਂ ਖਰਾਬ ਜਿਹੇ ਨਿਕਲ ਗਏ। ਸਰ੍ਹੋਂ ਦਾ ਤੇਲ ਆਪਾਂ ਪਾ ਦਿੱਤਾ ਕੜਾਹੀ 'ਚ, ਆਪਾਂ ਲਸਣ ਛਿੱਲ ਲਈਏ, ਕੁਛ ਆਪਾਂ ਛਿੱਲ ਲਈ ਹੈ, ਚਾਰ ਪੰਜ ਕੁ ਕਲੀਆਂ ਰਹਿ ਗਈਆਂ ਨੇ। ਬਸ ਤਿੰਨ ਕੁ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਸਣ ਪਾਈ ਹੈ, ਪਿਆਜ਼ ਪਾਏ ਨੇ। ਪਿਆਜ਼ ਬਾਹਲੇ ਕੌੜੇ ਹੈਗੇ, ਅੱਖਾਂ 'ਚੋਂ ਪਾਣੀ ਨਿਕਲ ਆਉਂਦਾ। ਤੇਲ ਆਪਣਾ ਹੋ ਗਿਆ ਗਰਮ। ਇੱਧਰ ਆਪਾਂ ਆਲੂ ਤੇ ਚੌਲੇ ਨੇ ਜਿਹੜੇ ਧੋ ਕੇ ਰੱਖ ਦਿੱਤੇ ਨੇ।
ਪਿਆਜ਼ ਵੀ ਆਪਣੇ ਬਸ ਬਰਾਊਨ ਹੋ ਗਏ ਨੇ। ਬਾਅਦ ਚ ਆਪਾਂ ਦੇਖ ਕੇ ਪਾਣੀ ਪਾ ਦਾਂਗੇ ਜੇ ਲੋੜ ਲੱਗੀ। ਹੁਣ ਜਦੋਂ ਰਿੱਝ ਗਈ ਆਪਣੀ ਸਬਜ਼ੀ, ਫੇਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਸਬਜ਼ੀ ਆਪਣੀ ਰਿੱਝ ਗਈ ਆ। ਜ਼ਿਆਦਾ ਆਪਾਂ ਪਤਲੀ ਨਹੀਂ ਕਰਦੇ, ਬਸ ਇਸ ਤਰ੍ਹਾਂ ਹੀ ਰੱਖਾਂਗੇ। ਸੌਫਟ ਹੋ ਗਏ ਨੇ ਆਲੂ ਤੇ ਚੌਲੇ ਵੀ। ਚਲੋ ਜੀ, ਆਜੋ ਬਾਹਰ ਚੱਲੀਏ। ਦੇਖੋ ਜੀ, ਮੌਸਮ ਇਸ ਤਰ੍ਹਾਂ ਦਾ ਹੋ ਜਾਂਦਾ ਇਸ ਟਾਈਮ, ਧੂੰਆਂ ਹੀ ਧੂੰਆਂ ਹੋ ਜਾਂਦਾ ਹਨਾ ਚਾਰੇ ਪਾਸੇ। ਤੇ ਚਲੋ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਵੀਡੀਓ ਕਾਫੀ ਲੰਬੀ ਹੋ ਗਈ ਹੈ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਇਸ ਵੀਡੀਓ ਨੂੰ ਫੁੱਲ ਸਪੋਰਟ ਕਰਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ। ਇੱਧਰ ਬੱਚੇ ਹਨਾ ਰੌਲਾ ਪਾ ਰਹੇ ਨੇ, ਸ਼ਾਇਦ ਤੁਹਾਨੂੰ ਆਵਾਜ਼ਾਂ ਆ ਰਹੀਆਂ ਹੁਣ, ਖੇਡ ਰਹੇ ਨੇ ਗਲੀ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।